ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪਿਆਰੀ ਸਾਧ ਸੰਗਤ, ਅੱਜ ਦੀ ਕਥਾ ਕੱਲ੍ਹ ਸਮਾਪਤ ਹੋਈ ਸੀਗੀ। ਕੱਲ੍ਹ ਦੀ ਸਮਾਪਤੀ ਸਮੇਂ ਮਹਾਰਾਜ ਨੇ ਬੀੜਾਂ ਦਾ ਉਤਾਰਾ ਕੀਤਾ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਕਾਸ਼ੀ ਵਿਖੇ। ਤੇ ਅੱਜ ਦੀ ਕਥਾ ਜਿਹੜੀ ਹੈ ਆਰੰਭ ਕਰਨ ਜਾ ਰਹੇ ਹਾਂ। ਆਪ ਜੀ ਨੂੰ ਬੇਨਤੀਆਂ ਹਰ ਰੋਜ਼ ਕਰਨੀਆਂ ਹਨ, ਹਰ ਰੋਜ਼ ਕਰਾਂਗੇ, ਆਪ ਜੀ ਵੀ ਚੇਤੇ ਰੱਖਿਆ ਕਰੋ। ਲਾਈਕ ਦੇ ਬਟਨ ਤੇ, ਸ਼ੇਅਰ ਤੇ ਤੇ ਸਬਸਕ੍ਰਾਈਬ। ਜਿਨ੍ਹਾਂ ਨੇ ਨਹੀਂ ਕੀਤਾ ਸਬਸਕ੍ਰਾਈਬ, ਉਹ ਜ਼ਰੂਰ ਮੇਰੇ ਭੈਣਾਂ ਭਰਾ, ਬਜ਼ੁਰਗ, ਵੀਰ, ਭੈਣਾਂ ਸਭ ਕਰੋ। ਸੋ ਆਓ ਅਗਲੀ ਕਥਾ ਸਰਵਣ ਕਰੀਏ। 1715 ਤੋਂ 1728 ਤੱਕ ਬਾਬਾ ਜੀ ਨੇ ਮਹਾਨ ਗ੍ਰੰਥ ਲਿਖਣ ਦੀ ਸੇਵਾ ਕੀਤੀ। ਪਿਆਰੀ ਸਾਧ ਸੰਗਤ, ਲੱਖੀ ਜੰਗਲ ਵਿੱਚ ਸਿੱਖੀ ਦੇ ਬਾਗ ਨੂੰ ਪਾਲਦੇ ਰਹੇ। ਭਾਈ ਮਨੀ ਸਿੰਘ ਜੀ, ਮਾਤਾ ਸੁੰਦਰੀ ਜੀ ਦੇ ਹੁਕਮ ਨਾਲ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਗ੍ਰੰਥੀ ਬਣ ਕੇ ਸ੍ਰੀ ਦਮਦਮਾ ਸਾਹਿਬ ਨੂੰ ਛੱਡ ਕੇ ਆ ਗਏ। ਤਾਂ ਉੱਥੇ ਦੀ ਸੇਵਾ ਬਾਬਾ ਜੀ ਕਰਦੇ ਰਹੇ। ਜਦੋਂ ਕਿਸੇ ਸਿੱਖ ਤੇ ਭੀੜ ਬਣੀ ਸੁਣੀ ਨਾ, ਉਸ ਵੇਲੇ ਹੱਥਲਾ ਕੰਮ ਛੱਡ ਕੇ, ਆਪਣਾ ਕੰਮ ਛੱਡ ਕੇ ਨਾ ਉੱਥੇ ਪੁੱਜੇ ਤੇ ਸਿੱਖ ਜਾਂ ਗਊ ਗਰੀਬ ਦੀ ਸਹਾਇਤਾ ਕੀਤੀ। ਜ਼ਾਲਮ ਲੋਕਾਂ ਨੂੰ ਬਹੁਤ ਚੰਗੀ ਤਰ੍ਹਾਂ ਸੋਧਿਆ। ਦੋਹਾਂ ਸੂਰਮਿਆਂ ਦੀਆਂ ਗੱਲਾਂ ਨਾ ਮੁੱਕੀਆਂ, ਪਰ ਪੰਧ ਰਸਤਾ ਖਤਮ ਹੋ ਗਿਆ। ਸੂਰਜ ਦੀ ਟਿੱਕੀ ਨਿਕਲਣ ਤੇ, ਸੂਰਜ ਚਮਕਣ ਤੇ ਪਹਿਲਾਂ, ਸਵੇਰ ਦਾ ਸੂਰਜ ਚੜ੍ਹਨ ਤੋਂ ਪਹਿਲੇ ਧਨੇਸ਼ਰ ਆ ਗਿਆ। ਇਤਿਹਾਸਕ ਤਲਾਅ ਦੇ ਕਿਨਾਰੇ ਰੁਕ ਗਏ। ਘੋੜਿਆਂ ਤੋਂ ਉਤਰਨ ਦਾ ਹੁਕਮ ਹੋਇਆ, ਇੱਥੇ ਆਰਾਮ ਕੀਤਾ ਜਾਏ। ਬਾਬਾ ਜੀ ਕਹਿੰਦੇ, ਇੱਥੇ ਘੋੜੇ ਬੰਨ੍ਹੋ, ਇੱਥੇ ਆਰਾਮ ਕੀਤਾ ਜਾਵੇ। ਜਥੇਦਾਰ ਬਾਬਾ ਦੀਪ ਸਿੰਘ ਜੀ ਨੇ ਹੁਕਮ ਦਿੱਤਾ। 1755 ਈਸਵੀ ਵਿੱਚ ਦਲ ਖਾਲਸਾ ਦਾ ਮੁਖੀ ਸੇਵਾਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸੀ।
ਉਸ ਨੇ ਸਾਰੇ ਜਥਿਆਂ, ਦਲਾਂ ਤੇ ਇਕੱਲੇ ਕਾਰੇ ਸਿੱਖਾਂ ਨੂੰ ਖਬਰਾਂ ਕਰ ਦਿੱਤੀਆਂ ਸਨ ਕਿ ਅਬਦਾਲੀ ਆ ਰਿਹਾ ਹੈ। ਕਰਨਾਲ ਤੋਂ ਲੈ ਕੇ ਅਟਕ ਦਰਿਆ ਤੱਕ ਸਭ ਸਿੱਖ ਸ਼ਾਹੀ ਸੜਕ ਦੇ ਦੋਹੀਂ ਪਾਸੀਂ ਨੇੜੇ ਤੇੜੇ ਹੋ ਕੇ ਜਿੰਨਾ ਵੀ ਹੋ ਸਕੇ ਉਹ ਦੁਰਾਨੀ ਦੀ ਫੌਜ ਨੂੰ ਲੁੱਟਣ ਤੇ ਸਭ ਤੋਂ ਵੱਧ ਖਿਆਲ ਰੱਖਣਾ ਕਿ ਹਿੰਦੁਸਤਾਨ ਦੀਆਂ ਇਸਤਰੀਆਂ ਹਿੰਦੂ ਹੋਣ ਜਾਂ ਮੁਸਲਮਾਨ, ਉਹਨਾਂ ਜਰਵਾਨੀਆਂ ਕੋਲੋਂ ਖੋਹ ਲਈਆਂ ਜਾਣ, ਉਹਨਾਂ ਦੁਸ਼ਟਾਂ ਤੋਂ ਖੋਹ ਲਈਆਂ ਜਾਣ। ਜਨਾਨੀ ਜਿੰਨੀਆਂ ਵੀ ਲੈ ਕੇ ਜਾ ਰਹੇ ਨੇ ਹਿੰਦੁਸਤਾਨ ਦੀਆਂ ਔਰਤਾਂ ਨੂੰ, ਉਹਨਾਂ ਤੋਂ ਖੋਹ ਲਿਆ ਜਾਏ। ਇਸਤਰੀ ਦਾ ਧਰਮ ਬਚਾਉਣਾ ਸਭ ਤੋਂ ਵੱਡਾ ਧਰਮ ਸਮਝਿਆ ਜਾਂਦਾ ਹੈ। ਜਥੇਦਾਰ ਦਾ ਹੁਕਮ ਮੰਨ ਕੇ ਵੈਰੀ ਦੇ ਰਾਹ ਵਿੱਚ ਰਾਹ ਰੋਕ ਕੇ ਸਭ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਆਪਣੇ ਜਥੇ ਸਮੇਤ ਧਨੇਸ਼ਰ ਬੈਠ ਗਏ। ਲਾਗੇ ਦੇ ਬਾਂਗਰ ਦੇ ਪਿੰਡਾਂ ਵਿੱਚੋਂ ਲੱਸੀ ਦੁੱਧ ਮੰਗਵਾਏ, ਘੋੜਿਆਂ ਨੂੰ ਘਾਹ ਤੇ ਦਾਣਾ ਪਾਇਆ। ਸਿੰਘਾਂ ਨੇ ਸ਼ਸਤਰ ਸਾਫ਼ ਤੇ ਤਿੱਖੇ ਕੀਤੇ, ਵੈਰੀਆਂ ਨੂੰ ਮਾਰਨ ਦੀਆਂ ਵਿਉਂਤਾਂ ਸੋਚੀਆਂ। ਉਸ ਵੇਲੇ ਗੁਰਿੱਲਾ ਲੜਾਈਆਂ ਹੋਇਆ ਕਰਦੀਆਂ ਸਨ। ਛਾਪੇ ਮਾਰਨੇ, ਡਟ ਕੇ ਸਿੰਘ ਘੱਟ ਹੀ ਲੜਿਆ ਕਰਦੇ ਸਨ, ਕਿਉਂਕਿ ਸਿੱਖਾਂ ਦੀ ਗਿਣਤੀ ਬਹੁਤ ਘੱਟ ਹੋਇਆ ਕਰਦੀ ਸੀ। ਉਹ ਧਰਮ ਤੇ ਬਹਾਦਰੀ ਦੇ ਆਸਰੇ ਜਿਉਂਦੇ ਸੀਗੇ। ਬਾਬਾ ਦੀਪ ਸਿੰਘ ਜੀ ਜੋ ਮਹਾਭਾਰਤ ਦੇ ਮੈਦਾਨ ਵਿੱਚ ਬੈਠੇ ਹੋਏ ਵੈਰੀ ਦੀ ਉਡੀਕ ਕਰ ਰਹੇ ਸਨ। ਉਹਨਾਂ ਦਾ ਜੀਵਨ ਪ੍ਰਸੰਗ ਬਹੁਤ ਲੰਮਾ ਹੈ, ਪਿਆਰੀ ਸਾਧ ਸੰਗਤ। ਆਪ ਨੇ ਸਾਰੀ ਆਯੂ ਹੀ ਦੇਸ਼, ਕੌਮ, ਧਰਮ ਹਿੱਤ ਲਈ ਪਰ ਉਪਕਾਰ ਸੇਵਾ ਤੇ ਨਾਮ ਅਭਿਆਸ ਜੀਵਨ ਦੇ ਨਿਸ਼ਾਨੇ ਰੱਖੇ। ਜਿਉਣਾ ਧਰਮ ਵਾਸਤੇ ਤੇ ਮਰਨਾ ਧਰਮ ਵਾਸਤੇ, ਇਹੋ ਸਿੰਘ ਦਾ ਕਰਮ ਯੋਗ ਸੀ। ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਪਿੱਛੋਂ ਸਿੰਘਾਂ ਦੀ ਜਥੇਬੰਦੀ ਖੇਰੂੰ ਖੇਰੂੰ ਹੋ ਗਈ। ਖਿੱਲਰ ਕੇ ਇੱਧਰ ਉੱਧਰ ਦਿਨ ਕੱਟਣ ਲੱਗੇ। ਬਾਬਾ ਜੀ ਪਹਿਲਾਂ ਦਮਦਮਾ ਸਾਹਿਬ ਬੈਠੇ ਰਹੇ।
100 ਕੁ ਸਿੰਘਾਂ ਦਾ ਜਥਾ ਆਪ ਦੇ ਨਾਲ ਸੀ। ਆਪ ਦੇ ਜਥੇ ਨੇ ਨਾਦਰ ਸ਼ਾਹ ਦੇ ਡੇਰੇ ਲੁੱਟੇ ਤੇ ਔਕੜਾਂ ਵੇਲੇ ਸਿੰਘਾਂ ਦੀ ਸਹਾਇਤਾ ਵੀ ਕੀਤੀ। ਪੰਜਾਬ ਦੇ ਗਵਰਨਰ ਖਾਨ ਬਹਾਦਰ ਜ਼ਕਰੀਆ ਖਾਂ ਬਣਿਆ ਸੀ। ਉਸ ਨੇ ਪਹਿਲਾਂ ਸਿੰਘਾਂ ਨਾਲ ਸਮਝੌਤਾ ਕੀਤਾ ਤੇ ਫਿਰ ਵਿਗੜ ਬੈਠਾ। ਸਿੰਘ ਜੰਗਲਾਂ ਨੂੰ ਨਿਕਲ ਤੁਰੇ, ਝੱਲਾਂ ਵਿੱਚ ਰਹੇ, ਔਲਾਦ ਪੈਦਾ ਕਰਨ ਤੋਂ ਸੰਕੋਚ ਕੀਤਾ ਅਤੇ ਵਿਆਹ ਸ਼ਾਦੀ ਦੇ ਖਿਆਲ ਉਡਾ ਦਿੱਤੇ। ਜਤੀ ਸਤੀ ਰਹਿ ਕੇ ਸਤਿਗੁਰੂ ਦਾ ਭਾਣਾ ਮੰਨ ਕੇ ਸਿੰਘਾਂ ਮੁਸੀਬਤਾਂ ਦੇ ਦਿਨ ਕੱਟਣ ਲੱਗੇ। 10 10 ਰੁਪਏ ਸਿੰਘ ਦਾ ਮੁੱਲ ਸੀ, 10 ਰੁਪਏ ਸਿੰਘ ਦਾ ਮੁੱਲ ਸੀ। ਐਸੀ ਚੰਦਰੀ ਹਕੂਮਤ ਸੀ। 10 ਰੁਪਏ ਸਿੱਖ ਦਾ ਮੁੱਲ ਸਿਰ ਦਾ ਰੱਖਿਆ। 1745 ਵਿੱਚ ਜ਼ਕਰੀਆ ਖਾਨ ਮਰ ਗਿਆ। ਉਸ ਜ਼ਾਲਮ ਨੇ ਭਾਈ ਮਨੀ ਸਿੰਘ ਜੀ ਤੇ ਭਾਈ ਤਾਰੂ ਸਿੰਘ ਜੀ ਨੂੰ ਸ਼ਹੀਦ ਕਰਾਇਆ ਸੀ। ਮਾਰਿਆ ਬੁਰੀ ਮੌਤੇ। ਖਾਨ ਮਰਿਆ ਵੀ, ਆਪ ਵੀ ਬਹੁਤ ਬੁਰੀ ਮੌਤੇ ਮਰਿਆ। ਖਾਨ ਬਹਾਦਰ ਜ਼ਕਰੀਆ ਖਾਨ ਦੀ ਮੌਤ ਪਿੱਛੋਂ ਪੰਜਾਬ ਦੀ ਨਵਾਬੀ ਦੇ ਪੈਰ ਥਿੜਕ ਗਏ। ਉਸ ਦੇ ਦੋਹਾਂ ਪੁੱਤਰਾਂ ਵਿੱਚ ਝਗੜਾ ਹੋ ਗਿਆ। ਯਹੀਆ ਖਾਨ ਨੇ ਲਾਹੌਰ ਮੱਲ ਲਿਆ ਤੇ ਉਸ ਦਾ ਦੀਵਾਨ ਲਖਪਤ ਰਾਏ ਹਿੰਦੂ ਸੀ। ਉਹ ਧਰਮ ਦਾ ਦੁਸ਼ਮਣ, ਖੁਦਗਰਜ਼ ਤੇ ਲਾਲਚੀ ਸੀ। ਉਸ ਦਾ ਭਰਾ ਜਸਪਤ ਰਾਏ ਇੱਕ ਲੜਾਈ ਵਿੱਚ ਸਿੰਘਾਂ ਹੱਥੋਂ ਮਾਰਿਆ ਗਿਆ। ਉਸ ਨੇ ਭਰਾ ਦੀ ਮੌਤ ਦਾ ਬਦਲਾ ਲੈਣ ਵਾਸਤੇ ਸਿਰੋਂ ਪੱਗ ਲਾਹ ਕੇ ਯਹੀਆ ਖਾਨ ਦੇ ਪੈਰਾਂ ਦੇ ਵਿੱਚ ਸੁੱਟੀ ਤੇ ਆਖਿਆ, ਮੇਰੀ ਸਹਾਇਤਾ ਕਰੋ, ਮੈਂ ਜਿੰਨਾ ਚਿਰ ਸਿੱਖਾਂ ਤੇ ਸਿੱਖ ਧਰਮ ਦਾ ਖਾਤਮਾ ਕਰ ਦਿਆਂਗਾ, ਓਨਾ ਚਿਰ ਪੱਗ ਨਹੀਂ ਬੰਨ੍ਹਣੀ। ਅੰਨ੍ਹਾ ਕੀ ਭਾਲੇ ਦੋ ਅੱਖਾਂ। ਯਹੀਆ ਖਾਨ ਤਾਂ ਅੱਗੇ ਅੱਗੇ ਹੀ ਸਿੱਖਾਂ ਦਾ ਦੁਸ਼ਮਣ ਸੀ। ਉਸਨੇ ਸਾਰੀ ਫੌਜ ਤੇ ਮੁਸਲਮਾਨ ਸ਼ਕਤੀ ਲਖਪਤ ਰਾਏ ਦੇ ਹਵਾਲੇ ਕਰ ਦਿੱਤੀ। ਖੱਤਰੀ ਧਰਮ ਦਾ ਵੈਰੀ ਬਣਿਆ। ਮੂਰਖ ਨੇ ਪੋਥੀਆਂ ਸੜਵਾਈਆਂ, ਗੁਰੂ ਦਾ ਨਾਂ ਭੁਲਾਉਣ ਦਾ ਯਤਨ ਕੀਤਾ, ਸਿੰਘਾਂ ਦਾ ਸ਼ਿਕਾਰ ਕਰਨ ਚੜ੍ਹਿਆ। ਸ਼ਹਿਰਾਂ ਵਿੱਚ ਵਸਦੇ ਮਿਹਨਤੀ ਹਟਵਾਣੀਏ ਸਾਧੂ ਸੰਤ ਸਿੰਘ ਫੜ ਕੇ ਚੇਤ ਚੌਦਸ ਦੇ ਮੱਸਿਆ ਵਾਲੇ ਦਿਨ ਲੰਡੇ ਬਾਜ਼ਾਰ ਦੀ ਕਤਲਗਾਹ ਵਿੱਚ ਕਤਲ ਕਰਾ ਦਿੱਤੇ। ਲਹੂ ਦੀ ਨਦੀ ਵਗਾਈ, ਸਿਰਾਂ ਤੇ ਬੁਰਜ ਬਣਾਏ। ਉਹ ਚੜ੍ਹਿਆ ਸਿੰਘਾਂ ਤੇ, ਸਿੰਘਾਂ ਨੇ ਸਭ ਨੂੰ, ਚੜ੍ਹੇ ਹੋਏ ਸਿੰਘ ਚੜ੍ਹੇ ਹੋਏ ਸੀਗੇ, ਸਭ ਨੂੰ ਸੂਚਨਾ ਭੇਜ ਦਿੱਤੀ, ਇਕੱਠੇ ਹੋ ਜਾਓ ਸਿੰਘੋ, ਇੱਕ ਥਾਂ ਤੇ ਮਰੋ ਤੇ ਇੱਕ ਥਾਂ ਤੇ ਜੀਵੋ। ਤਾਂ ਬਾਬਾ ਦੀਪ ਸਿੰਘ ਜੀ ਆਪਣਾ ਜਥਾ ਲੈ ਕੇ ਕਾਹਨੂੰਵਾਨ ਦੀ ਛੰਭ ਵਿੱਚ ਦਲ ਖਾਲਸੇ ਨਾਲ ਜਾ ਰਲੇ ਮਿਲੇ। ਲੱਖੂ ਦਾ ਮੁਕਾਬਲਾ ਕਰਨ ਵਾਸਤੇ ਤਕੜੇ ਹੋਏ। ਕਾਹਨੂੰਵਾਨ ਦੀ ਛੰਭ ਵਿੱਚ ਮੋਰਚੇ ਲੱਗੇ। ਜੰਗਲ ਸੀ, ਝੱਲ ਸੀ। ਉਸ ਝੱਲ ਦੇ ਅੰਦਰ ਵੜ ਗਏ ਅਤੇ ਰਾਤ ਬਰਾਤੇ ਹਮਲਾ ਕਰਕੇ ਲਾਹੌਰੀ ਫੌਜਾਂ ਨੂੰ ਮਾਰਦੇ। ਮੋਰਚਾ ਲੰਮਾ ਹੋ ਗਿਆ। ਗਰਮੀਆਂ ਆ ਗਈਆਂ ਤਾਂ ਲਖਪਤ ਰਾਏ ਦੇ ਇਨਸਾਨੀਅਤ ਦਾ ਤਿਆਗ ਕੀਤਾ। ਲਖਪਤ ਰਾਏ ਨੇ ਇਨਸਾਨੀਅਤ ਦਾ ਤਿਆਗ ਕਰਕੇ ਉਹ ਪਾਗਲ ਹੋ ਗਿਆ। ਉਸਨੇ ਝੱਲ ਨੂੰ ਅੱਗ ਲਗਵਾ ਦਿੱਤੀ। ਅੱਗ ਦਾ ਮੁਕਾਬਲਾ ਕਰਨਾ ਸਿੰਘਾਂ ਵਾਸਤੇ ਕਠਿਨ ਸੀ। ਝੱਲ ਨੂੰ ਛੱਡ ਕੇ ਸਿੰਘ ਨੱਠ ਤੁਰੇ। ਬਾਬਾ ਦੀਪ ਸਿੰਘ ਜੀ ਦਾ ਜਥਾ ਦੱਖਣ ਵੱਲ ਬਿਆਸਾ ਦੇ ਨਾਲ ਨਾਲ ਹੋ ਤੁਰਿਆ। ਵੈਰੀ ਨਾਲ ਟੱਕਰ ਲਈ। ਢਿੱਡੋਂ ਭੁੱਖੇ ਸਨ, ਤਨ ਜ਼ਖਮੀ ਤੇ ਉੱਪਰ ਸੂਰਜ ਦੀ ਗਰਮੀ, ਹੇਠਾਂ ਧਰਤੀ ਤਪੀ ਹੋਈ, ਨੰਗੇ ਪੈਰ ਸਤਿਗੁਰੂ ਦੇ ਹੌਸਲੇ ਅੱਗੇ ਵਧਦੇ ਗਏ। ਬਾਬਾ ਜੀ ਨੂੰ ਜ਼ਖਮ ਲੱਗੇ ਸਨ, ਫਿਰ ਵੀ ਇੰਨਾ ਹੌਸਲਾ ਸੀ ਕਿ ਰਾਹ ਜਾਂਦੇ ਜ਼ਖਮੀਆਂ ਦੇ ਤੇ ਥੱਕੇ ਮਾਰਿਆਂ ਨੂੰ ਚੁੱਕ ਲਈ ਜਾਂਦੇ। ਦਰਿਆ ਨੂੰ ਪਾਰ ਕੀਤਾ ਤਾਂ ਰੇਤ ਤੇ ਪੈਰ ਭੁੰਨੇ, ਛਾਲੇ ਪਏ। ਰੇਤਾ ਗਰਮ ਸੀ, ਪਿਆਰੀ ਸਾਧ ਸੰਗਤ।
ਪਰ ਧੰਨ ਸਨ ਉਹ ਸਿੱਖ ਜਿਹੜੇ ਐਨੇ ਕਸ਼ਟ ਝੱਲ ਕੇ ਵੀ ਸਿੱਖੀ ਨੂੰ ਨਿਭਾਉਂਦੇ ਸਨ। ਅੱਜ ਅਮਨ ਤੇ ਸੁੱਖ ਦੇ ਦਿਨਾਂ ਵਿੱਚ ਵੀ ਸਿੱਖ ਸਿੱਖੀ ਤੋਂ ਪਤਿਤ ਹੁੰਦੇ ਜਾ ਰਹੇ ਨੇ। ਐਨੇ ਕਸ਼ਟਾਂ ਵਿੱਚ ਵੀ ਉਹਨਾਂ ਨੇ ਸਿੱਖੀ ਨੂੰ ਨਹੀਂ ਤਿਆਗਿਆ ਸੀ। ਪਿਆਰੀ ਸਾਧ ਸੰਗਤ, ਅੱਜ ਅਸੀਂ ਘਰਾਂ 'ਚ ਬੈਠ ਕੇ, ਏਅਰ ਕੰਡੀਸ਼ਨਾਂ ਦੇ ਵਿੱਚ ਬੈਠ ਕੇ ਵੀ ਸਿੱਖੀ ਨੂੰ ਨਹੀਂ ਪਾਲ ਸਕ ਰਹੇ, ਪਤਿਤ ਹੋ ਰਹੇ ਹਾਂ। ਬਾਬਾ ਜੀ ਮਾਲਵੇ ਪੁੱਜ ਗਏ। ਸਾਲ ਪਿੱਛੋਂ ਅਮਨ ਹੋਇਆ। ਅੰਮ੍ਰਿਤਸਰ ਦੀ ਵਿਸਾਖੀ ਤੇ ਇਕੱਠ ਤੇ ਸਿੰਘ ਇਕੱਠੇ ਹੋਏ ਤਾਂ ਸਿੰਘਾਂ ਨੇ ਗੁਰਮਤਾ ਸੋਧਿਆ ਕਿ ਹੁਣ ਜੰਗਲਾਂ ਵਿੱਚ ਲੁਕਣ ਦਾ ਸਮਾਂ ਨਹੀਂ ਰਿਹਾ। ਜਥੇਬੰਦੀ ਮਜ਼ਬੂਤ ਕਰਕੇ ਛੋਟੇ-ਛੋਟੇ ਜਥਿਆਂ ਨੂੰ ਤੋੜ ਕੇ ਵੱਡੇ ਜਥੇ ਬਣਾਏ ਜਾਣ। ਸਾਰੇ ਸਿੰਘ 11 ਹਿੱਸਿਆਂ ਵਿੱਚ ਵੰਡੇ ਗਏ, 11 ਹਿੱਸਿਆਂ ਵਿੱਚ ਵੰਡੇ ਗਏ, ਜਿਨ੍ਹਾਂ ਦਾ ਨਾਂ ਰੱਖਿਆ ਸੀ ਮਿਸਲਾਂ। ਮਿਸਲਾਂ ਦਾ ਨਿਸ਼ਾਨਾ ਸੀ ਰਾਜ ਕਰਨਾ, ਇਲਾਕੇ ਮੱਲਣੇ ਤੇ ਤਕੜੀ ਤਾਕਤ ਬਣ ਕੇ ਜਿਊਣਾ। ਉਹਨਾਂ 11 ਮਿਸਲਾਂ ਵਿੱਚ ਇੱਕ ਮਿਸਲ ਸ਼ਹੀਦੀ ਕਾਇਮ ਹੋਈ। ਉਸ ਦੇ ਜਥੇਦਾਰ ਬਾਬਾ ਦੀਪ ਸਿੰਘ ਜੀ ਬਣੇ। ਉਹਨਾਂ ਨੇ ਮਿਸਲ ਨੂੰ ਨਵੇਂ ਸਿਰੇ ਤੋਂ ਜਥੇਬੰਦ ਕੀਤਾ ਤੇ ਜਵਾਨ ਭਰਤੀ ਕੀਤੇ। ਉਸ ਸਮੇਂ ਮਿਸਲਾਂ ਨਾਲ ਦੋ ਪ੍ਰਕਾਰ ਦੇ ਸਿੰਘ ਲੜਦੇ ਸਨ। ਇੱਕ ਉਹ ਜਿਹੜੇ ਸਿੱਖ ਧਰਮ ਨਾਲ ਦਿਲੋਂ ਪਿਆਰ ਕਰਦੇ ਸਨ। ਤਨਖਾਹ ਕੋਈ ਹੁੰਦੀ ਨਹੀਂ ਸੀ। ਰੋਟੀ ਕੱਪੜਾ ਮਿਲਣ ਤੇ ਜਥੇਦਾਰ ਵੱਲੋਂ ਮਿਲਦਾ ਸੀ। ਇੱਕ ਪਰਿਵਾਰ ਬਣ ਕੇ ਰਹਿੰਦੇ ਸਨ। ਦੂਸਰੀ ਕਿਸਮ ਦੇ ਉਹ ਲੋਕ ਸਨ ਜਿਹੜੇ ਸਿਰਫ ਲੁੱਟ ਦਾ ਹਿੱਸਾ ਪ੍ਰਾਪਤ ਕਰਨ ਲਈ ਲੜਦੇ ਸਨ। ਘੋੜੇ, ਕੰਬਲ ਤੇ ਹਥਿਆਰ ਤਿੰਨ ਜ਼ਰੂਰੀ ਲੋੜਾਂ ਸਨ। ਖਾਣ ਪੀਣ ਦਾ ਸਿੰਘ ਕੋਈ ਉਚੇਚਾ ਖਿਆਲ ਨਹੀਂ ਸੀ ਕਰਦੇ, ਜੋ ਕੁਝ ਮਿਲਦਾ ਖਾ ਲੈਂਦੇ ਸਨ। ਗੁਰੂ ਦਾ ਲੰਗਰ ਸਾਂਝਾ ਹੁੰਦਾ ਸੀ। ਬਾਬਾ ਦੀਪ ਸਿੰਘ ਜੀ ਦੀ ਜਥੇਦਾਰੀ ਹੇਠ ਮਿਸਲ ਸ਼ਹੀਦਾਂ ਨੇ ਬੜੀ ਤਰੱਕੀ ਕੀਤੀ। ਉਹ ਮਿਸਲ ਸੱਚ ਹੀ ਸ਼ਹੀਦਾਂ ਦੀ ਸੀ।
ਤਿਆਗੀ ਸ਼ਹੀਦਾਂ ਦੀ ਮਿਸਲ ਸੀਗੀ ਪਿਆਰੀ ਸਾਧ ਸੰਗਤ, ਸਾਰੇ ਤਿਆਗੀ, ਨਾਮ ਰਸੀਏ, ਕੀਰਤਨੀਏ, ਲਿਖਾਰੀ ਤੇ ਬਹਾਦਰ ਸੰਤ ਸਨ, ਮਿਸਲ ਦੇ ਜਵਾਨ ਸਨ। ਸਿੱਖ ਪੰਥ ਦੇ ਮੁਖੀਆਂ ਵਿੱਚੋਂ ਬਾਬਾ ਜੀ ਦਾ ਬਹੁਤ ਵੱਡਾ ਅਸਥਾਨ ਸੀ ਤੇ ਸਤਿਕਾਰ ਸੀਗਾ। ਆਪ ਬੁੱਢੇ ਦਲ ਦੇ ਆਗੂ ਮੰਨੇ ਜਾਂਦੇ। ਸਤਿਗੁਰੂ ਜੀ ਦੇ ਹਜ਼ੂਰੀਏ ਸਿੱਖ ਹੋਣ ਕਰਕੇ ਵੀ ਸਤਿਕਾਰ ਦਿੰਦੇ ਸਨ ਸਾਰੀ ਜਥੇਦਾਰੀਆਂ, ਸਾਰੇ ਜਥੇਬੰਦੀਆਂ। ਗੁਰੂ ਘਰ ਦੀ ਮਰਿਆਦਾ ਤੇ ਪਵਿੱਤਰਤਾ ਕਾਇਮ ਰੱਖਣ ਵਾਸਤੇ ਆਪ ਜੀ ਸਦਾ ਵੱਡੀ ਤੋਂ ਵੱਡੀ ਕੁਰਬਾਨੀ ਕਰਨ ਨੂੰ ਤਿਆਰ ਰਹਿੰਦੇ ਸਨ। ਸੋ ਅੱਜ ਦੀ ਕਥਾ ਇੱਥੇ ਹੀ ਪਿਆਰੀ ਸਾਧ ਸੰਗਤ ਸਮਾਪਤੀ ਹੈ। ਸੋ ਆਓ ਬਾਬਾ ਦੀਪ ਸਿੰਘ ਦੇ ਚਰਨਾਂ ਵਿੱਚ ਨਮਸਕਾਰ ਕਰੀਏ, ਬੇਨਤੀਆਂ ਕਰੀਏ ਕਿ ਹੇ ਮਹਾਰਾਜ, ਸਾਨੂੰ ਵੀ ਸਿੱਖੀ ਬਖਸ਼ੋ, ਸਾਡੇ ਤੇ ਵੀ ਮਿਹਰ ਕਰੋ। ਜਿੱਥੇ ਦੁਨੀਆ ਦੇ ਸੁੱਖ ਸਾਨੂੰ ਪ੍ਰਾਪਤ ਹੋਣ, ਉੱਥੇ ਸਾਨੂੰ ਆਪ ਜੀ ਦੀ ਸਿੱਖੀ ਵੀ ਪ੍ਰਾਪਤ ਹੋਵੇ, ਅੰਮ੍ਰਿਤ ਦੀ ਦਾਤ ਪ੍ਰਾਪਤ ਹੋਵੇ। ਜਿੱਥੇ ਆਪ ਜੀ ਅਮਰ ਹੋਏ ਹੋ ਤੇ ਸਾਨੂੰ ਵੀ ਕਿਰਪਾ ਕਰਕੇ ਇਸ ਸੰਸਾਰ ਤੋਂ ਅਮਰ ਕਰਾ ਦਿਓ। ਐਸੀਆਂ ਬੇਨਤੀਆਂ ਗੁਰੂ ਚਰਨਾਂ ਵਿੱਚ ਕਰਨੀਆਂ, ਵੱਧ ਤੋਂ ਵੱਧ ਸੁਣਨਾ, ਬੱਚਿਆਂ ਨੂੰ ਸੁਣਾਉਣਾ ਤੇ ਆਪਣੇ ਮਿੱਤਰਾਂ ਦੋਸਤਾਂ ਤੱਕ ਇਸ ਕਿਸ਼ਤ ਨੂੰ ਪਹੁੰਚਦੀ ਕਰਨਾ। ਸੋ ਆਪ ਦਾ ਵੀ ਭਲਾ, ਸਾਡਾ ਵੀ ਭਲਾ, ਸੰਸਾਰ ਦਾ ਭਲਾ ਹੋਏਗਾ ਇਹਦੇ ਵਿੱਚ। ਸੋ ਅਸੀਂ ਮਿਹਨਤ ਕਰਦੇ ਹਾਂ ਆਪ ਜੀ ਦੇ ਚਰਨਾਂ ਤੱਕ ਬਾਬਾ ਜੀ ਦਾ ਇਤਿਹਾਸ ਪਹੁੰਚਾਉਣ ਦੀ, ਤੇ ਆਪ ਜੀ ਦਾ ਫਰਜ਼ ਹੈ ਇਸ ਨੂੰ ਗਾਹਾਂ ਤੋਰਨ ਦੀ, ਆਪਣੇ ਰਿਸ਼ਤੇਦਾਰ ਸੰਬੰਧੀਆਂ ਵਿੱਚ ਵੀ ਭੇਜਣ ਦੀ, ਤੇ ਹੋਰ ਸੇਵਾ, ਇਹ ਵੀ ਸੇਵਾ ਹੈ ਜੋ ਕਿਸੇ ਨੂੰ ਕਿਸੇ ਤੱਕ ਪਹੁੰਚਾਉਣੀ। ਅਸੀਂ ਆਪ ਜੀ ਤੱਕ ਪਹੁੰਚਾਈ, ਆਪ ਜੀ ਦੇ ਅੱਗੇ ਤੱਕ ਪਹੁੰਚਾਉਣੀ। ਸਬਸਕ੍ਰਾਈਬ ਦਾ ਮਤਲਬ ਹੈ ਜਿਸ ਵੇਲੇ ਆਪ ਜੀ ਸਬਸਕ੍ਰਾਈਬ ਦੇ ਉੱਤੇ ਉਂਗਲੀ ਲਾਓਗੇ ਨਾ, ਤੇ ਸਾਰੀ ਪਿਕਚਰ ਤੁਹਾਡੇ ਮੂਹਰੇ ਆ ਜਾਣੀ। ਜਿੰਨੀਆਂ ਵੀ ਸਾਡੀਆਂ ਜੋ ਵੀ ਮਿਹਨਤ ਅਸੀਂ ਕੀਤੀ ਹੈ, ਜੋ ਆਪ ਜੀ ਨੂੰ ਵੀਡੀਓ ਬਣੀਆਂ ਹਨ, ਆਪ ਨੂੰ ਸਾਰੀਆਂ ਪ੍ਰਾਪਤ ਹੋ ਜਾਣੀਆਂ। ਜਿੱਥੋਂ ਮਰਜ਼ੀ ਆਪ ਜੀ ਨਿਤਨੇਮ ਦੀਆਂ, ਸਾਖੀਆਂ ਦੀਆਂ, ਹੋਰ ਜੋ ਵੀ ਜਿੱਥੋਂ ਵੀ ਸੁਣਨਾ ਚਾਹੁੰਦੇ ਹੋ, ਕੀਰਤਨ ਦਾ, ਸਭ ਤੁਹਾਨੂੰ ਪ੍ਰਾਪਤ ਹੋਏਗਾ। ਸੋ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।